ਹੈਲੋ ਦੋਸਤੋ, ਕਿਵੇਂ ਹਾਲ ਚਾਲ ਨੇ ਤੁਹਾਡੇ? ਹੋਰ ਕਿਵੇਂ ਨੇ? ਅੱਜ ਵੀ ਆਪਾਂ ਗੱਲ ਕਰਦੇ ਹਾਂ ਸਾਡੀ ਡੇਲੀ ਰੂਟੀਨ ਦੀ। ਅੱਜ ਮੈਂ ਸਵੇਰੇ ਉੱਠੀ ਹੈ ਨਾ, ਸਵੇਰੇ ਉੱਠ ਕੇ ਬਸ ਤਬੀਅਤ ਇੱਦਾਂ ਹੀ ਖਰਾਬ ਸੀ ਹੈ ਨਾ, ਅਤੇ ਥੋੜ੍ਹੇ ਜਿਹੇ ਜਿਹੜੇ ਰਾਤ ਕੱਲ੍ਹ ਕੱਪੜੇ ਧੋਤੇ ਸੀ ਉੱਪਰ ਫੈਲਾਤੇ, ਫਿਰ ਕਰਦੇ ਕਰਾਉਂਦਿਆਂ ਕਾਫੀ ਲੇਟ ਹੀ ਹੋ ਗਿਆ ਹੈ ਨਾ, ਅਤੇ ਤਬੀਅਤ ਵੀ ਇੱਦਾਂ ਹੀ ਸੀਗੀ। ਫਿਰ ਮੈਂ ਬਈ ਮੈਂ ਕਿਹਾ ਸਕੂਲ ਦੀ ਹਾਫ ਡੇ ਛੁੱਟੀ ਪਾਈ ਅਤੇ ਫਿਰ ਬੈਠ ਗਈ ਅਤੇ ਚਾਹ ਪਾਣੀ ਪੀਤਾ। ਅੱਜ ਮੇਰਾ ਵਰਤ ਸੀ, ਪਹਿਲਾਂ ਪੂਜਾ ਪਾਠ ਕੀਤੀ, ਹੁਣ ਵੀ ਜਾਣਾ ਮੰਦਰ ਦੇ ਵਿੱਚ ਅਤੇ ਮੱਥਾ ਟੇਕਣ, ਕਿਉਂਕਿ ਕਦੇ ਵੀਰਵਾਰ ਨੂੰ ਮੈਂ ਪਹਿਲਾਂ ਵੀ ਵਰਤ ਰੱਖਿਆ ਕਰਦੀ ਸੀਗੀ ਅਤੇ ਵਾਹਵਾ ਹੀ ਚੰਗੇ ਹਾਲਾਤ ਸੀਗੇ। ਫਿਰ ਬਾਅਦ 'ਚੋਂ ਮੇਰੇ ਸੱਟ ਲੱਗ ਗਈ ਨਾ ਜਦੋਂ, ਉਦੋਂ ਫਿਰ ਛੁੱਟ ਗਏ ਸੀਗੇ। ਅਤੇ ਹੁਣ ਫਿਰ ਸਾਰਾ ਦਿਨ ਦੇ ਵਿੱਚ ਕੁਛ ਨਾ ਕੁਛ ਮਾੜਾ ਮੋਟਾ ਜਿਹੜਾ ਖਾਧਾ ਹੈ ਨਾ, ਅਤੇ ਚਲੋ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਵਰਤ ਵੀ ਇੱਦਾਂ ਨਹੀਂ ਹੁੰਦਾ ਕਿ ਸਾਰਾ ਦਿਨ ਖਾਈ ਜਾਓ ਖਾਈ ਜਾਓ ਹੈ ਨਾ, ਇਹ ਵੀ ਨਹੀਂ ਹੁੰਦਾ। ਅਤੇ ਚਲੋ ਜੋ ਵੀ ਹੈ, ਜਿੰਨੀ ਦੇਰ ਜਿੰਨੇ ਜੋਗੇ ਹੈਗੇ ਆ ਉਨੇ ਜੋਗਾ ਆਪਾਂ ਵਰਤ ਰੱਖਿਆ। ਅਤੇ ਪਰਮਾਤਮਾ ਸਾਰਿਆਂ 'ਤੇ ਮਿਹਰ ਦੀ ਨਜ਼ਰ ਰੱਖੇ, ਮੈਂ ਤਾਂ ਇਹੀ ਕਹਿੰਦੀ ਰਹਿੰਦੀ ਹਾਂ, ਦੋਵੇਂ ਹੱਥ ਜੋੜ ਕੇ ਬੇਨਤੀ ਆ ਉਹਦੇ ਅੱਗੇ। ਅਤੇ ਪੀਲੇ ਖਾਣਾ ਪੀਣਾ ਪਹਿਨਣਾ, ਇਹੀ ਹੁੰਦੀ ਹੈ ਇਸ ਵਰਤ ਦੀ ਅਹਿਮੀਅਤ। ਅਤੇ ਕਹਿੰਦੇ ਵਿਸ਼ਨੂੰ ਭਗਵਾਨ ਪਾਲਣਹਾਰੇ ਹੁੰਦੇ ਆ ਅਤੇ ਉਹਨਾਂ ਦੇ ਲਈ ਇਹ ਵਰਤ ਕਰਦੇ ਆ ਹੈ ਨਾ। ਚਲੋ ਜਿਹਦੀ ਕੋਈ ਇੱਛਾ ਹੋਊਗੀ, ਜਾਂ ਕਈ ਵਾਰੀ ਸਾਡਾ ਟਰਸਟ ਬਣਿਆ ਹੁੰਦਾ ਅਤੇ ਕਈ ਵਾਰੀ ਅਸੀਂ ਉਸ ਚੀਜ਼ ਨੂੰ ਚੰਗਾ ਸਮਝਦੇ ਹਾਂ ਹੈ ਨਾ, ਅਤੇ ਸਾਨੂੰ ਲੱਗਦਾ ਹੈ ਕਿ ਜਦੋਂ ਅਸੀਂ ਪਹਿਲਾਂ ਇਹਨੂੰ ਮੰਨਣਾ ਨੂੰ ਮੰਨਿਆ ਸੀ ਤਾਂ ਉਦੋਂ ਸਾਡੇ ਬਹੁਤ ਚੰਗੇ ਹਾਲਾਤ ਹੋਏ ਸੀਗੇ ਅਤੇ ਹੁਣ ਵੀ ਹੋਣਗੇ। ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਆ ਕਿ ਪਰਮਾਤਮਾ ਦੁੱਖ ਤਕਲੀਫਾਂ ਕੱਟਦੇ ਹੈ ਨਾ। ਅਤੇ ਆਪਾਂ ਰਸਤੇ ਸੀ ਡੇਲੀ ਰੂਟੀਨ ਅਤੇ ਪੂਰਾ ਦਿਨ ਫਿਰ ਮੈਂ ਦੇਖ ਫਿਰ ਮੈਂ ਦੇਖਿਆ ਟੀ ਵੀ, ਟੀ ਵੀ ਦੇਖਦੀ ਰਹੀ ਹਾਫ ਟਾਈਮ ਤੱਕ। ਫਿਰ ਚਾਹ ਪੀਤੀ, ਥੋੜ੍ਹੀ ਸ਼ੱਕਰਕੰਦੀ ਬੋਇਲ ਕੀਤੀ ਹੋਈ ਸੀ ਉਹ ਖਾਧੀ ਅਤੇ ਥੋੜ੍ਹੀਆਂ ਜਿਹੀਆਂ ਮੂੰਗਫਲੀਆਂ ਵੀ ਖਾ ਲਈਆਂ। ਅਤੇ ਫਿਰ ਮੈਂ ਗਈ ਸਕੂਲ। ਸਕੂਲ ਜਾ ਕੇ ਅਤੇ ਫਿਰ ਟੈਂਨਥ ਕਲਾਸ ਦੇ ਵਿੱਚ ਪੂਰਾ ਛੁੱਟੀ ਸਮੇਂ ਤੱਕ ਰਹਿਣਾ ਪਿਆ, ਕਿਉਂਕਿ ਟੀਚਰ ਬਹੁਤ ਜ਼ਿਆਦਾ ਐਬਸੈਂਟ ਸੀ, ਦੋ ਆ ਗਏ, ਉਹਨਾਂ ਨੇ ਫਿਰ ਸੰਭਾਲਿਆ, ਖੁਦ ਪ੍ਰਿੰਸੀਪਲ ਨੂੰ ਵੀ ਬੱਚੇ ਸੰਭਾਲਣੇ ਪਏ। ਬਹੁਤ ਸਾਰੀਆਂ ਕਲਾਸਾਂ, ਅੱਠ ਟੀਚਰ ਆਏ ਨਹੀਂ ਸੀ ਅਤੇ ਥੋੜ੍ਹਾ ਬਹੁਤ ਅਗਲਿਆਂ ਨੇ ਬੋਲਣਾ ਹੀ ਹੁੰਦਾ। ਫਿਰ ਚਲੋ ਸਕੂਲੇ ਰਿਹਰਸਲ ਸ਼ੁਰੂ ਹੋ ਗਈ, ਭੰਗੜੇ ਦੀ ਰਿਹਰਸਲ ਕਰਦੇ ਰਹੇ ਬੱਚੇ। ਅਤੇ ਫਿਰ ਮੈਂ ਨੀਚੇ ਆਈ ਅਤੇ ਚਲੋ ਹੈ ਨਾ ਬਾਅਦ ਵਿੱਚੋਂ ਘਰ ਆਏ। ਘਰ ਆ ਕੇ ਫਿਰ ਮੈਂ ਮੱਕੀ ਦੀ ਰੋਟੀ ਬਣਾਈ ਅਤੇ ਉਹਨੂੰ ਗੁੜ ਨਾਲ ਖਾਧਾ, ਘਿਓ ਪਾ ਕੇ ਹੈ ਨਾ, ਬਹੁਤ ਟੇਸਟੀ ਲੱਗੀ ਹੈ ਨਾ, ਪੀਲੀ ਖਾਣਾ ਹੁੰਦਾ ਨਾ। ਅਤੇ ਉਸ ਤੋਂ ਬਾਅਦ ਮੈਂ ਜੀ ਕੀ ਕੀਤਾ, ਚਾਹ ਪੀਤੀ। ਫਿਰ ਬੱਚੇ ਅੱਜ ਕਾਫੀ ਟਿਊਸ਼ਨ 'ਤੇ ਜਣੇ ਦੋ ਚਾਰ ਹੈਗੇ ਵਿੱਚੋਂ ਛੁੱਟੀ 'ਤੇ ਸੀਗੇ ਅਤੇ ਇੱਕ ਬੱਚਾ ਆਇਆ ਅਤੇ ਉਹਨੂੰ ਪੜ੍ਹਾਇਆ। ਅਤੇ।
ਉਸ ਤੋਂ ਬਾਅਦ ਫਿਰ ਮੇਰਾ ਨਾ ਪੇਪਰ ਬਣਾਉਣ ਨੂੰ ਵੀ ਮਨ ਨਹੀਂ ਕੀਤਾ। ਕਈ ਵਾਰੀ ਨਾ ਕੋਈ ਟਾਈਮ ਹੀ ਇੱਦਾਂ ਦਾ ਹੁੰਦਾ ਬੰਦੇ ਦਾ, ਕੋਈ ਵੀ ਕੰਮ ਕਰਨ ਨੂੰ ਮਨ ਜਿਹਾ ਨਹੀਂ ਕਰਦਾ ਹੁੰਦਾ, ਹੈ ਨਾ। ਮੈਂ ਕਿਹਾ ਵੀ ਜਦੋਂ ਮੂਡ ਨਾ ਨਾ ਹੋਵੇ ਉਦੋਂ ਨਾ ਹੀ ਕਰੇ ਤੇ ਬੈਟਰ ਹੈ। ਅਤੇ ਇਸ ਕਰਕੇ ਚਲੋ ਛੱਡੋ ਪਰਾਂ ਨੂੰ, ਫੇਰ ਸਹੀ, ਹੈ ਨਾ, ਦੇਖ ਲਵਾਂਗੇ। ਅਤੇ ਉਸ ਤੋਂ ਬਾਅਦ ਵੀ ਭਾਈ ਮੈਂ ਫਿਰ ਕੱਪੜੇ ਜਿਹੜੇ ਉੱਤੋਂ ਲਾਹ ਕੇ ਲਿਆਂਦੇ ਸੀਗੇ, ਉਹਨਾਂ ਨੂੰ ਫਿਰ ਤੈਅ ਵੀ ਕੀਤਾ ਵਿੱਚੋਂ। ਟਿਊਸ਼ਨ ਦੇ ਵਿੱਚ ਹੀ ਸਮੇਂ ਦੌਰਾਨ ਮੈਂ ਉਤਾਰ ਕੇ ਲਿਆਈ ਸੀ ਉੱਪਰੋਂ ਛੱਤ ਤੋਂ ਕੱਪੜੇ, ਅਤੇ ਫਿਰ ਉਹਨਾਂ ਨੂੰ ਬਾਅਦ 'ਚੋਂ ਟਿਊਸ਼ਨ ਤੋਂ ਤੈਅ ਕੀਤਾ, ਗੇਟ ਬੰਦ ਕਰਕੇ ਆਈ। ਕਿੰਨੇ ਕੰਮ ਸੀਗੇ ਜਿਹੜੇ ਕਰਦੀ ਰਹੀ ਹੌਲੀ ਹੌਲੀ ਕਰਕੇ, ਹੈ ਨਾ। ਅਤੇ ਫਿਰ ਮੈਂ ਸਾਰਾ ਪੂਜਾ ਪਾਠ ਦਾ ਤਾਂ ਵੀ ਤਿਆਰ ਕਰਕੇ ਰੱਖਿਆ ਅਤੇ ਮੈਂ ਕਿਹਾ ਹੁਣ ਚੱਲ ਦੁੱਧ ਵਾਲੇ ਦੀ ਵੇਟ ਕਰਦੇ ਪਏ ਹਾਂ ਵੀ ਦੁੱਧ ਵਾਲਾ ਆ ਜੇ ਤਾਂ ਫਿਰ ਉਸ ਤੋਂ ਬਾਅਦ ਹੀ ਜਾਊਂਗੀ। ਪਰ ਉਸ ਤੋਂ ਫਿਰ ਵਾਲੇ ਦੀ ਮੈਂ ਕਿਹਾ ਵੇਟ ਤਾਂ ਕਰਨੀ ਹੈ, ਉਸ ਤੋਂ ਪਹਿਲਾਂ ਆਪਣਾ ਰੀਲ ਬਣਾਉਣ ਦਾ ਵੀ ਕੰਮ ਜਿਹੜਾ ਕਰ ਲੈਂਦੇ ਹਾਂ। ਅਤੇ ਕਿਉਂਕਿ ਇਹ ਵੀ ਇੱਕ ਵਰਕ ਹੁੰਦਾ ਹੈ ਨਾ, ਡੇਲੀ ਰੂਟੀਨ ਦੇ ਵਿੱਚ ਸ਼ਾਮਲ ਹੈ ਸਾਡੀਆਂ ਰੀਲ ਬਣਾਉਣਾ ਜਾਂ ਇੱਦਾਂ ਇੰਟਰਨੈਟ 'ਤੇ ਕੰਮ ਕਰਨਾ, ਕਈ ਕਮੈਂਟ ਆਉਂਦੇ ਉਹਨਾਂ ਦੇ ਜਵਾਬ ਦੇਣਾ, ਕਿਸੇ ਜਿਹੜੇ ਆਡੀਅੰਸ ਆ ਉਹਨਾਂ ਦੇ ਜਵਾਬ ਦੇਣਾ, ਆਪਣੀ ਪ੍ਰੋਫਾਈਲ ਨੂੰ ਚੈੱਕ ਕਰਨਾ, ਉਹ 'ਤੇ ਚਲੋ ਦਿਨ 'ਚ ਕਿੰਨੀ ਵਾਰੀ ਆਪਾਂ ਕਰਦੇ ਹੀ ਰਹਿੰਦੇ ਹਾਂ। ਵਿੱਚ ਵਿੱਚ ਜਦੋਂ ਟਾਈਮ ਮਿਲਦਾ ਮੈਂ ਕਰ ਲੈਣੀ ਹੁੰਦੀ ਹਾਂ, ਹੈ ਨਾ। ਕਈ ਲੋਕ ਵਿੱਚ ਫਿਰ ਐਵੇਂ ਬੇਵਜ੍ਹਾ ਹੀ ਫੋਨ ਕਰਨ ਲੱਗ ਜਾਂਦੇ ਆ ਕਈ ਨਾ, ਦੇਖਿਆ ਮੈਂ ਕਈ ਲੋਕ ਤਾਂ ਐਵੇਂ ਹੀ ਫੋਨ ਕਰਨ ਲੱਗ ਜਾਂਦੇ ਆ ਵਿੱਚ। ਅਤੇ ਫਿਰ ਇੱਕ ਸ਼ਾਮੀ ਸਟੂਡੈਂਟ ਦਾ ਫੋਨ ਆਇਆ, ਥੋੜ੍ਹੀ ਦੇਰ ਉਹਦੇ ਨਾਲ ਗੱਲ ਕੀਤੀ, ਹੈ ਨਾ। ਅਤੇ ਫਿਰ ਮੈਂ ਕਿਹਾ ਚਲੋ ਹੁਣ ਘਰ ਦਾ ਕੰਮ ਕਰਨਾ ਹੀ ਆ, ਰੀਲ ਵੀ ਬਣਾ ਲੈਂਦੇ ਹਾਂ। ਅਤੇ ਹੋਰ ਤੁਹਾਡੇ ਦੋਸਤਾਂ ਮਿੱਤਰਾਂ ਦਾ, ਜਿੰਨੇ ਵੀ ਭਰਾ ਭੈਣ ਛੋਟੇ ਆ ਵੱਡੇ ਆ, ਸਾਰਿਆਂ ਦਾ ਕੀ ਹਾਲ ਚਾਲ ਆ? ਅਤੇ ਠੰਡ ਵੀ ਬੜੀ ਹੈ, ਠੰਡ ਤੋਂ ਵੀ ਬਚਾਅ ਕਰੋ। ਸੁੱਕੀ ਜਿਹੀ ਜਦੋਂ ਠੰਡ ਪੈਂਦੀ ਹੁੰਦੀ ਹੈ ਨਾ, ਤਾਂ ਉਦੋਂ ਜ਼ਿਆਦਾ ਠੰਡ ਲੱਗ ਜਾਂਦੀ ਹੈ ਅਤੇ ਬੰਦੇ ਦੀ ਤਬੀਅਤ ਵੀ ਖਰਾਬ ਹੋ ਜਾਂਦੀ ਹੁੰਦੀ ਹੈ, ਹੈ ਨਾ। ਅੱਜ ਮੇਰੀ ਹੋ ਗਈ ਸੀਗੀ। ਅਤੇ ਹੁਣ ਮੈਂ ਫੇਰ ਜਾਣਾ ਮੰਦਰ ਵੀ ਅਤੇ ਮੈਂ ਸ਼ੋਪ 'ਤੇ ਵੀ ਜਾਣਾ ਆ, ਥੋੜ੍ਹਾ ਜਿਹਾ ਸਮਾਨ ਲੈਣਾ ਆ, ਕਿਉਂਕਿ ਮੇਰੇ ਜਿਹੜੇ ਨਾ ਪੈੱਨ ਵੀ ਖਤਮ ਹੋਏ ਆ ਅਤੇ ਬਾਜ਼ਾਰ 'ਚ ਪੈੱਨ ਥੋੜ੍ਹੀ ਅੱਛੀ ਮਿਲ ਜਾਂਦੀ ਹੈ ਅਤੇ ਮੈਂ ਕਿਹਾ ਚਲੋ ਲੈ ਆਉਂਗੀ। ਅਤੇ ਉਸ ਤੋਂ ਬਾਅਦ ਕਈ ਕੰਮ ਹੁੰਦੇ ਆ ਜਿਹੜੇ ਲਾਈਫ ਦੇ ਕਰਨੇ ਹੁੰਦੇ ਆ, ਅਤੇ ਫਿਰ ਆ ਕੇ ਜੀ ਘਰ ਦਾ ਕੰਮ ਕਰਾਂਗੇ, ਉਹੀ ਡੇਲੀ ਰੂਟੀਨ ਦਾ ਕੰਮ, ਭਾਂਡੇ ਪੋਚੇ ਆ ਕਰ ਲਓ, ਕਰ ਲੇਡੀਜ਼ ਦੇ ਕੰਮ ਹੁੰਦੇ ਆ। ਫਿਰ ਘਰੇ ਆ ਕੇ ਤਾਂ ਆਪਾਂ ਟੀਚਰ ਪੁਣਾ ਚਲਾ ਜਾਂਦਾ, ਜਿਹੜੀ ਬਲੋਗਰ ਬਣੇ ਉਹ ਵੀ ਚਲੇ ਜਾਂਦਾ, ਉਹ ਵੀ ਹੋ ਜਾਂਦੇ ਅਤੇ ਨਿਪਟ ਜਾਂਦਾ, ਅਤੇ ਫਿਰ ਕੰਮ ਨਿਪਟਾਓ ਅਤੇ ਬੈਠੋ ਅਤੇ ਫਿਰ ਦੂਜੇ ਦਿਨ ਦੀ ਤਿਆਰੀ ਕਰੋ। ਅਤੇ ਚਲੋ ਪਰਮਾਤਮਾ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਲਿਆਵੇ।